ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਤੋਂ, ਤੇ ਇਸ ਟਾਈਮ ਆਪਾਂ ਜਿਹੜਾ ਨਾ ਦਲ ਪੰਥ ਜਿਹੜਾ ਬਾਬਿਆਂ ਵੱਲੋਂ ਹੁਕਮ ਮਿਲਿਆ ਸੀ ਤੇ ਉਹਦੇ ਵੱਲੋਂ ਆਪਾਂ ਪਰਿਵਾਰ ਨੂੰ ਮਿਲਣ ਵਾਸਤੇ ਆਏ ਸੀ, ਤੇ ਪਰਿਵਾਰ ਚਲੋ ਆਪਾਂ ਨੂੰ ਨਹੀਂ ਮਿਲਿਆ ਇਸ ਟਾਈਮ ਇੱਥੇ, ਤੇ ਉਹਨਾਂ ਨੇ ਚਲੋ ਦੁੱਖ ਸਾਂਝਾ ਆਪਾਂ ਕਰਨ ਆਏ ਸੀ, ਤੇ ਇਹ ਹੀ ਕਿ ਇਸੇ ਕਰਕੇ ਆਪਾਂ ਇੱਥੇ ਪਹੁੰਚੇ।
ਜੀ ਜੀ ਜੀ, ਠੀਕ ਹੈ ਜੀ। ਇਹ ਬੜੀ ਇੱਕ ਘਟਨਾ ਜਿਹੜੀ ਆ, ਸਾਰਿਆਂ ਦੀਆਂ ਅੱਖਾਂ ਜਿਹੜੀਆਂ ਨਮ ਹੋਈਆਂ, ਸਾਰਿਆਂ ਦੇ ਚਿਹਰੇ ਮਾਯੂਸ ਹੋਏ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਲੱਗਦਾ ਕਿ ਗ੍ਰਿਫਤਾਰੀ ਵੀ ਹੋ ਗਈ ਆ, ਸਜ਼ਾ ਵੀ ਸਖਤ ਹੋਣ ਦੀ ਉਮੀਦ ਹੈ, ਪਰ ਫਿਰ ਵੀ ਸੰਗਤਾਂ ਜਾਂ ਲੋਕ ਮੰਗ ਕਰ ਰਹੇ ਕਿ ਸਜ਼ਾ ਸਖਤ ਤੋਂ ਸਖਤ ਹੋਵੇ ਤੇ ਮਿਸਾਲ ਬਣੇ।
ਦੇਖੋ, ਸਜ਼ਾ ਨਾ ਸਖਤ ਤੋਂ ਸਖਤ ਹੋਣੀ ਚਾਹੀਦੀ। ਇਹ ਨਹੀਂ ਕਿ ਇਹਨੂੰ ਮਤਲਬ ਜੇ ਇੱਥੋਂ ਚੱਕਿਆ, ਜੇਲ੍ਹ ਬਿਠਾਤਾ, ਜੇਲ੍ਹ 'ਚ ਚਾਰ ਰੋਟੀਆਂ ਖਾਊਗਾ ਤਾਂ ਫੇਰ ਬਾਹਰ ਆਊਗਾ ਤੇ ਫੇਰ ਇੱਦਾਂ ਕੰਮ ਕਰ ਲੂਗਾ।
ਜੀ
ਉਹਨੂੰ ਇੱਕ ਪਿੱਛੇ ਜਿਹੇ ਨਾ ਲੁਧਿਆਣੇ ਵੱਲ ਕੰਮ ਹੋਇਆ ਸੀ, ਮੁੰਡਾ ਇੱਕ ਚੁੱਕਿਆ ਸੀ ਅਗਲਿਆਂ ਨੇ, ਉਹਨਾਂ ਉਸੇ ਵਕਤ ਕਾਊਂਟਰ ਕੀਤਾ ਸੀ। ਮਤਲਬ ਜਿਹੜਾ ਇੱਦਾਂ ਦਾ ਕਾਰਜ ਕਰ ਲਓ, ਤੇ ਜਾਂ ਬੇਨਤੀ ਜਿਹੜੇ ਆਪਣੇ ਜੇਲ੍ਹ ਦੇ ਵਿੱਚ ਵੀਰ ਆ ਕਿ ਵੀਰੋ ਤੁਸੀਂ ਕੋਈ ਨਾ ਕੋਈ ਇੱਦਾਂ ਦਾ ਕਾਰਜ ਕਰੋ, ਅਸੀਂ ਫੁੱਲ ਸਪੋਰਟ ਕਰਾਂਗੇ, ਕੋਈ ਚੱਕਰ ਨਹੀਂ ਆ। ਬਾਕੀ ਇਹ ਆ ਕਿ ਅਸੀਂ ਹੁਣ ਇਹ ਚੀਜ਼ ਦੇ ਵਿੱਚ ਮਤਲਬ ਜਿਹੜਾ ਨਾ ਪ੍ਰਵਾਸੀਆਂ ਦੇ ਵੱਲ ਇਹ ਚੀਜ਼ਾਂ ਵੱਲ ਜ਼ਿਆਦਾ ਧਿਆਨ ਰੱਖਣੇ ਆ।
ਜੀ,
ਆਪਾਂ ਪਹਿਲੋਂ ਵੀ, ਇਸ ਤੋਂ ਪਹਿਲੋਂ ਵੀ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਕੁਰਾਲੀ ਆ ਹੈ ਹੀ ਪ੍ਰੋਗਰਾਮ, ਉਹ ਕਰਕੇ ਫਿਰ ਇੱਧਰ ਆਏ ਆ, ਤੇ ਉੱਥੇ ਵੀ ਆਪਾਂ ਜਿਹੜੀ ਡਾਂਗ ਮਾਰਚ ਕੱਢਿਆ, ਉਹ ਡਾਂਗ ਮਾਰਚ ਦਾ ਮਤਲਬ ਇਹ ਆ ਕਿ ਜੇ ਕੋਈ ਬੰਦਾ ਬਦਮਾਸ਼ੀ ਕਰਦਾ Parwasi ਕਿ ਆਪਣੇ ਦੇ ਗਰੀਬਾਂ ਦੇ, ਕੱਲ ਬੰਦਿਆਂ ਨੇ ਨਾ ਮਤਲਬ ਮਾਰਚ ਕੱਢਿਆ ਸੀ ਰਾਤ ਨੂੰ, ਤੇ ਕਈ Parwasi ਉਹਨਾਂ ਦੇ ਉੱਤੇ ਮਤਲਬ ਬਦਮਾਸ਼ੀ ਕਰਦੇ ਸੀ।
ਠੀਕ ਹੈ ਜੀ। ਜੀ ਹੂੰ ਜੀ ਜੀ,
ਫਿਰ ਹੁਣ ਅਸੀਂ ਜਾ ਕੇ ਉੱਤੇ ਮਾਰਚ ਕੱਢਿਆ, ਉਹ ਸਾਰੇ Parwasi ਜਿੰਨੇ ਸੀ ਨਾ ਉਹ ਸਾਰੀਆਂ ਦੁਕਾਨਾਂ ਛੱਡ ਕੇ ਭੱਜ ਗਏ।
ਠੀਕ ਹੈ ਜੀ।
ਤੇ ਹੁਣ ਇਹ ਆ ਕਿ ਵੀਰਾਂ ਨੂੰ, ਆਪਣਾ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਆ Hoshiarpur, ਮਤਲਬ Hoshiarpur ਦੇ, ਕਿ ਬਈ ਜੇ ਕੋਈ ਕਾਰਜ ਹੁੰਦਾ ਨਾ ਇੱਦਾਂ ਦਾ, ਉਹਨੂੰ ਜਿੰਦਾ ਨਾ ਛੱਡੋ, ਉਹਨੂੰ ਟੰਗ ਦਿਓ, ਇਹ ਚੌਂਕ ਦੇ ਵਿੱਚ ਟੰਗ ਦਿਓ।
ਜੀ।
ਇੰਨੀ ਭੀੜ ਦੇ ਵਿੱਚ ਕੋਈ ਪਤਾ ਨਹੀਂ ਚੱਲਦਾ, ਪ੍ਰਸ਼ਾਸਨ ਕਿਸੇ ਨਹੀਂ ਕਾਰਵਾਈ ਕਰੇ, ਇੰਨੀ ਕਿਹਦੇ ਤੇ ਕਾਰਵਾਈ ਕਰੂਗਾ। ਵੀ ਇੱਦਾਂ ਦਾ ਬੰਦਾ ਜੇ ਤੁਹਾਡੇ ਅੱਜ ਤੁਹਾਡੇ ਪਰਿਵਾਰ ਇਹ ਬੱਚੇ ਨਾਲ ਛੋਟਾ ਹੈ, ਕੱਲ੍ਹ ਨੂੰ ਤੁਹਾਡੇ ਘਰਾਂ ਦੇ ਵਿੱਚ ਵੀ ਆ ਸਕਦੇ ਆ, ਤੇ ਇਹਦੇ ਵਰਗੇ ਨੂੰ ਮਤਲਬ ਹਾਂ ਤੇ ਆਪਣੇ ਕੋਈ ਵੀ ਇੱਦਾਂ ਦਾ ਕੰਮ ਹੋਵੇ, ਇਹ ਪੈਰ ਨਾ ਪਿੱਛੇ ਪੱਟੋ, ਇਹਨਾਂ ਨੂੰ ਟੰਗੋ, ਵੱਢ ਕੇ ਟੰਗ ਦੋ, ਕੋਈ ਚੱਕਰ ਨਹੀਂ ਆ। ਬਸ ਇਹ ਹੈ ਕਿ ਜਿਹੜੀ ਚੀਜ਼ ਆ ਅੱਗੋਂ ਤੋਂ ਤੁਹਾਡੇ ਪਰਿਵਾਰ ਵੱਲ, ਤੁਹਾਡੇ ਬੱਚਿਆਂ ਵੱਲ ਕੋਈ ਵੀ ਆ ਕੇ ਹੱਥ ਪਾ ਤੋਂ 100 ਵਾਰੀ ਸੋਚੂਗਾ। ਤੇ ਬਾਕੀ ਇੱਥੇ ਆਪਣੇ ਜਿਹੜੇ ਲੋਕਲ ਵੀਰ ਵੀ ਆਪਣੇ ਆ, ਹਣੀ ਵੀਰ ਆਪਣਾ, ਤੇ ਇਹ ਵੀ ਬਾਈ ਹੋਣੀ ਆ, ਇਹਨਾਂ ਦੇ ਵੀ ਵਿਚਾਰ ਸੁਣ ਲਿਓ। ਤੇ ਬਾਕੀ ਇਹ ਆ, ਅਸੀਂ ਕੌਮੀ ਸਾਹਿਬ ਮੋਰਚੇ ਬੰਦੀ ਸਿੰਘਾਂ ਦੇ ਹੁੰਦੇ ਆ, ਉੱਥੇ ਆਪਾਂ ਜਿੰਨਾ ਵੀ ਇਹ ਨਾ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਵੱਲੋਂ ਜਿੰਨਾ ਆ ਕੋਈ ਆਪਾਂ punjab ਵਿੱਚ ਕੋਈ ਸਮੱਸਿਆ, ਉੱਥੇ ਆਪਾਂ ਮਤਲਬ ਪਤਾ ਚੱਲਦਾ ਤਾਂ ਉਸੇ ਵਕਤ ਆਪਾਂ ਕਾਰਵਾਈ ਕਰਦੇ ਹਾਂ।
ਜਿਹੜੇ ਅੱਜ ਪਰਿਵਾਰ ਦੇ ਨਾਲ ਤੁਸੀਂ ਮੁਲਾਕਾਤ ਕਰਨ ਦੇ ਲਈ ਆਏ ਸੀ ਬੇਸਿਕਲੀ? ਜੀ।
ਹਾਂਜੀ, ਪਰਿਵਾਰ ਮਿਲਿਆ ਨਹੀਂ ਆਪਾਂ ਨੂੰ, ਪਰਿਵਾਰ ਮਿਲਿਆ ਨਹੀਂ, ਤਾਂ ਹੁਣ ਆਪਾਂ ਨੂੰ ਫਗਵਾੜੇ ਮਿਲੂਗਾ, ਆਪਾਂ ਜਾਂ ਉਧਰ ਪਾਸੇ ਜਾਵਾਂਗੇ। ਤੇ ਬਸ ਇੰਨੀ ਬੇਨਤੀ ਆ, ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੈਂ ਕਰਨਾ ਮੈਂ ਲਾਉਣਾ
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸ਼ਹਿਰ Hoshiarpur, ਪਿੰਡ ਜਾਨਖੇਲਾ ਇੱਥੇ ਦਾ ਲੋਕਲ ਕਾਰੋਬਾਰੀ ਹਾਂ ਮੈਂ।
ਜੀ। ਜੀ।
ਸੋ ਪ੍ਰਸ਼ਾਸਨ ਨੂੰ ਬੇਨਤੀ ਇਹ ਹੈ ਕਿ ਦਾਸ ਦੀ ਕਿ ਜਿਹੜੀ ਬਣਦੀ ਕਾਰਵਾਈ ਹੈ ਉਹ ਸਖਤ ਤੋਂ ਸਖਤ ਕੀਤੀ ਜਾਵੇ। ਦੂਜਾ ਸਰਕਾਰ ਨੂੰ ਅਪੀਲ ਇਹ ਹੈ ਕਿ ਕੋਈ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਜਿਹਦੇ ਨਾਲ ਕੋਈ ਭਈਆ ਪੰਜਾਬ ਦੇ ਵਿੱਚ ਜ਼ਮੀਨ ਨਾ ਖਰੀਦ ਸਕੇ। ਠੀਕ ਹੈ ਜੀ, ਕੋਈ ਕਿਸੇ ਸ਼ਹਿਰ ਜਾਂ ਪਿੰਡ ਦੇ ਵਿੱਚ ਸਰਪੰਚ ਜਾਂ ਐਮਸੀ ਦੇ ਇਲੈਕਸ਼ਨ ਤੇ ਨਾ ਖੜ ਸਕੇ। ਠੀਕ ਹੈ ਜੀ, ਉਹਨਾਂ ਦੀ ਵਜ੍ਹਾ ਦੇ ਨਾਲ। ਦੂਜੀ ਗੱਲ, ਸਾਡੀ ਆਪ ਆ, ਅਸੀਂ ਭਈਆਂ ਨੂੰ ਆਪ ਬੂਹੇ ਚੜਾਇਆ ਆ। ਸਾਡੇ ਪੰਜਾਬੀ ਮੁੰਡਿਆਂ ਨੂੰ ਅੱਗੇ ਆਉਣਾ ਚਾਹੀਦਾ, ਪਹਿਲ ਕਰਨੀ ਚਾਹੀਦੀ ਕਿ ਬਿਜ਼ਨਸ ਦੇ ਵਿੱਚ ਆਪ ਅੱਗੇ ਆਓ। ਰੇਹੜੀ ਫੜੀ ਦਾ ਕਾਰੋਬਾਰ ਕੋਈ ਛੋਟਾ ਨਹੀਂ, ਕੰਮਕਾਰ ਛੋਟਾ ਵੱਡਾ ਹੋ ਸਕਦਾ, ਬੰਦੇ ਬੰਦੇ ਸਭ ਰੱਬ ਦੇ ਜੀਵ ਬਣਾਏ ਬਰਾਬਰ ਆ। ਠੀਕ ਹੈ ਜੀ, ਕੰਮਕਾਰ ਕਰੋ, ਕੋਈ ਸਬਜ਼ੀ ਦਾ ਕਰ ਲਓ, ਕੋਈ ਕੁਛ ਕਰ ਲਓ, ਬਿਜ਼ਨਸ ਕਰੋ, ਵਪਾਰ ਕਰੋ। ਜਿਹੜੇ ਭਈਆਂ ਦੇ ਵਪਾਰ ਆ ਉਹਨਾਂ ਨੂੰ ਜੇ ਗਵਰਨਮੈਂਟ ਸਾਡਾ ਸਾਥ ਉਹਨਾਂ ਨੂੰ ਨਹੀਂ ਦੌੜਾਉਂਦੀ ਤਾਂ ਬਿਜ਼ਨਸ ਡਿਬੇਟ ਕਰਕੇ ਦੌੜਾ ਦਿਓ। ਜਦੋਂ ਕਾਰੋਬਾਰ ਨਹੀਂ ਰਹੂਗਾ, ਭੁੱਖੇ ਮਰੂਗੇ ਤਾਂ ਆਪ ਹੀ ਖੁਦ ਹੀ ਦੌੜੂਗੇ। ਸੋ ਦੂਜੀ ਦਾਸ ਦੀ ਬੇਨਤੀ ਹੈ, ਲੁਧਿਆਣਾ ਸ਼ਹਿਰ ਤੁਸੀਂ ਦੇਖਿਆ ਹੈ, ਜਾਨੀ ਜਾਣੇ ਹੋ ਸਾਰੇ ਜਣੇ, ਉੱਥੇ ਸਾਰੇ ਪੰਜਾਬੀ ਜਿਹੜੇ ਆ ਉਹ ਡਿਪੈਂਡ ਹੋ ਗਏ ਆ ਭਈਆਂ ਦੇ ਉੱਤੇ। ਉਹ ਚਾਹ ਕੇ ਵੀ ਆਪਣੇ ਕਾਰੋਬਾਰਾਂ 'ਚੋਂ ਭਈਆਂ ਨੂੰ ਨਹੀਂ ਦੌੜਾ ਸਕਦੇ। ਸੋ ਸਾਡੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਤੇ ਕਾਰੋਬਾਰ ਭਰਾਵਾਂ ਨੂੰ ਬੇਨਤੀ ਆ ਕਿ ਭਈਆਂ ਤੇ ਡਿਪੈਂਡ ਨਾ ਹੋਵੋ, ਆਪਦਾ ਕੰਮ ਕਿਸੇ ਪੰਜਾਬੀ ਬੰਦੇ ਕੋਲ ਦੇ ਦਿਓ ਜਾਂ ਪੰਜਾਬੀ ਬੰਦੇ ਕੋਲੋਂ ਕਰਵਾਓ। ਜੇਕਰ ਭਈਆਂ ਤੇ ਡਿਪੈਂਡ ਹੋਵਾਂਗੇ, ਭਈਆਂ ਦੀ ਵਸੋਂ ਵਧੂਗੀ। ਭਈਆਂ ਦੀ ਵਸੋਂ ਵਧਣ ਦੇ ਨਾਲ ਨਸਲਕੁਸ਼ੀ ਵੀ ਜਿਹੜੀ ਹੈ, ਜਿਹੜੇ ਭਈਆ ਪਰਿਵਾਰ ਆ ਪੰਜਾਬੀ ਪਰਿਵਾਰਾਂ ਨਾਲ ਵਿਆਹ ਕਰਾਈ ਜਾਂਦਾ। ਲੁਧਿਆਣੇ ਸ਼ਹਿਰ 'ਚ ਦੇਖਿਆ ਸ਼ਰੇਆਮ ਚੱਲ ਰਿਹਾ, ਸਰਪੰਚ ਪੈਂਚੀ ਦੇ ਇਲੈਕਸ਼ਨ ਜਿੱਤ ਰਹੇ ਆ ਭਈਏ। ਤੇ ਭਈਏ ਪੰਜਾਬੀਆਂ ਤੇ ਪੰਜਾਬੀ ਭਈਆਂ 'ਚ ਜਿਹੜੀ ਸਾਡੀ ਪੰਜਾਬੀ ਕੌਮ ਆ, ਚੜ੍ਹਦੀ ਕਲਾ ਵਾਲੀ ਕੌਮ ਆ, ਇਸ ਕੌਮ ਦੇ ਉੱਚੇ ਲੰਬੇ ਸੋਹਣੇ ਸੁਨੱਖੇ ਗੱਭਰੂ ਜਵਾਨ ਮੁੰਡੇ ਆ। ਅਗਰ ਸਾਡੀ ਨਸਲ ਕੁਸ਼ੀ ਹੋ ਜਾਏਗੀ ਭਈਆਂ ਦੇ ਵਿੱਚ, ਸਾਡੀ ਨਸਲ ਕਨਵਰਟ ਹੋ ਜਾਏਗੀ। ਸਾਡੀ ਵਿਸ਼ਵ ਦੇ ਵਿੱਚ ਜਿਹੜੀ ਪਹਿਚਾਣ ਆ ਉਹ ਪੰਜਾਬੀਆਂ ਵਜੋਂ ਆ। ਸਾਡੀ ਪੰਜਾਬੀ ਮਾਂ ਬੋਲੀ, ਸਾਡੇ ਪੰਜਾਬ ਦਾ ਕਲਚਰ ਔਰ ਜਿਹੜਾ ਸਾਡੇ ਪੰਜਾਬ ਦਾ ਪੰਜਾਬੀਆਂ ਦੀ ਸ਼ਾਨ ਆ। ਜੇਕਰ ਆਪਾਂ ਭਈਆਂ ਦੇ ਵਿੱਚ ਨਸਲ ਕਨਵਰਟ ਕਰਾ ਦਾਂਗੇ ਤੇ ਉਹ ਭਈਆਂ 'ਚ ਉਹ ਜਿਹੜੇ ਜੀਨਸ ਹੁੰਦੇ ਆ ਉਹ ਤਾਂ ਨਹੀਂ ਰਹੂਗੇ ਪੰਜਾਬੀ ਵਾਲੇ। ਸੋ ਇੰਨੇ ਸਾਲਾਂ ਤੋਂ ਜਿਹੜੀ ਪੰਜਾਬੀਅਤ ਨੂੰ, ਪੰਜਾਬ ਨੂੰ ਅਸੀਂ ਜਿੰਦਾ ਰੱਖਿਆ ਆ, ਇਹ ਇੱਕ ਮਿੰਟ 'ਚ ਕੰਮ ਖਰਾਬ ਹੋ ਜਾਏਗਾ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਜਿਹੜਾ ਬੱਚੇ ਦਾ ਕੰਮ ਹੋਇਆ ਆ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨਾ ਟਾਈਮ ਤੱਕ ਗੌਰਮੈਂਟ ਕੋਈ ਕਾਰਵਾਈ ਨਹੀਂ ਕਰਦੀ, ਉਹ ਜਿਹੜੇ ਭਈਆਂ ਨਹੀਂ ਲੜਾਉਂਦੀ ਇੱਥੋਂ, ਤੇ ਉਹਨਾਂ ਟਾਈਮ ਤੱਕ ਪੰਜਾਬੀ ਭਰਾਵਾਂ ਨੂੰ ਵੀ ਬੇਨਤੀ ਹੈ ਤੁਸੀਂ ਆਪ ਹੀ ਚੱਕੋ। ਜੇ ਕੋਈ ਗਲਤੀ ਕਰਦਾ ਤਾਂ ਜੁੱਤੀ ਫਿਰ ਉਸੇ ਟਾਈਮ। ਕੋਈ ਈ ਰਿਕਸ਼ਾ ਵਿੱਚ ਮਾਰਦਾ, ਇਹਨਾਂ ਦੇ ਜਿਹੜੇ ਈ ਰਿਕਸ਼ਾ ਚਲਾਉਂਦੇ ਕਿਸ ਤੋਂ ਲਾਇਸੈਂਸ ਹੈ ਨਹੀਂਗਾ। ਭਈਏ ਜਿਹੜੇ ਆ ਕਦੀ ਕਿਸੇ ਦੀ ਕੋਈ 50 ਲੱਖ ਦੀ, 60 ਲੱਖ ਦੀ ਗੱਡੀ ਇੱਕ ਮਿੰਟ 'ਚ ਠੋਕ ਜਾਂਦੇ ਆ। ਕੋਈ ਕਾਨੂੰਨ ਹੈ ਨਹੀਂ ਇਹਨਾਂ ਵਾਸਤੇ ਵੀ। ਨੇਤਾ ਜਿਹੜੇ ਆ ਉਹ ਤਾਂ ਨਹੀਂ ਬੋਲਦੇ ਕਿ ਭਈਆਂ ਦੀ ਵੋਟ ਟੁੱਟ ਜਾਣੀ ਆ, ਸਮਝਦੇ ਜੀ? ਸੋ ਇਦਾਂ ਗੱਲਾਂ ਬਾਤਾਂ ਆ। ਸੋ ਪ੍ਰਸ਼ਾਸਨ ਨੂੰ ਚਾਹੀਦਾ ਕੋਈ ਕਾਨੂੰਨ ਬਣਾਉਣ, ਕੋਈ ਭਈਏ ਜ਼ਮੀਨ ਨਾ ਖਰੀਦ ਸਕਣ, ਕੋਈ ਸਰਪੰਚ ਪੈਂਚੀ ਦੇ ਇਲੈਕਸ਼ਨ ਤੇ ਨਾ ਖੜ ਸਕਣ। ਸੋ ਪੰਜਾਬੀਆਂ ਨੂੰ ਹਰ ਕਿੱਤੇ 'ਚ ਪਹਿਲ ਮਿਲਣੀ ਚਾਹੀਦੀ ਆ। ਜੇ ਹੋਵੇ ਵੀ ਭਈਆਂ ਦਾ ਕਾਰੋਬਾਰ ਤੇ ਇਹਨਾਂ ਨੂੰ ਮਜ਼ਦੂਰੀ ਦਾ ਕਾਰੋਬਾਰ ਦਿੱਤਾ ਜਾਵੇ। ਜਿਹੜੇ ਵਪਾਰ ਲੈਣਾ ਆ, ਸਾਰਾ ਕੁਛ ਆ, ਉਹ ਪੰਜਾਬੀਆਂ ਦਾ ਕਰਵਾਇਆ ਜਾਵੇ। ਸੋ ਜਿੱਥੇ ਧੱਕੇ ਨਾਲ ਰੇਹੜੀਆਂ ਜਾਂ ਧੱਕੇ ਨਾਲ ਦੁਕਾਨਾਂ ਉੱਤੇ ਕਬਜ਼ਾ ਕੀਤਾ ਆ, ਉਹ ਛੁਡਵਾਇਆ ਜਾਵੇ।
ਸੋ ਐਦਾਂ ਦੀ ਕੋਈ ਅੱਗੇ ਤੋਂ ਮੰਦਭਾਗੀ ਕੋਈ ਘਟਨਾ ਨਾ ਹੋਵੇ। ਜਿਹੜਾ ਮਰਜ਼ੀ ਬਈਆ ਦੇਖ ਲਓ, ਮੂੰਹ ਦੇ ਵਿੱਚ ਤਮਾਕੂ ਕੀ ਹੁੰਦਾ ਲਾਲ ਜਿਹਾ ਪਾ ਕੇ ਉਹ ਥਾਂ ਥਾਂ ਥੁੱਕਦਾ ਜਾਂਦਾ ਆ। ਨਸ਼ਾ ਕੀਤਾ ਹੁੰਦਾ, ਸ਼ਰਾਬ ਪੀਤੀ ਹੁੰਦੀ, ਮੂੰਹ 'ਚ ਗੁਟਕਾ ਪਾਇਆ ਹੁੰਦਾ, ਝੂਟੇ ਲੈਂਦਾ ਜਾਂਦਾ ਸਾਰਾ ਦਿਨ ਇੱਥੇ। ਸੋ ਕੋਈ ਕਾਨੂੰਨ ਨਹੀਂ ਆ। Punjabi ਬੰਦਾ ਕਿਸੇ ਨੂੰ ਕੁਝ ਕਹਿ ਦੇਵੇ, ਬਈਏ 10 ਲੜਨ ਨੂੰ ਪੈਂਦੇ ਆ।
ਅੱਜ ਤੁਸੀਂ ਨਿਹੰਗ ਸਿੰਘ ਫੌਜਾਂ ਦੇ ਨਾਲ ਪਰਿਵਾਰ ਨੂੰ ਮਿਲਣ ਆਏ ਸੀ?
ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਪਰਿਵਾਰ ਇੱਥੇ ਨਹੀਂ ਆ। ਸੋ ਅਸੀਂ ਫਿਰ ਆ ਤੁਹਾਡੇ ਮਾਧਿਅਮ ਰਾਹੀਂ, media ਦੇ ਮਾਧਿਅਮ ਰਾਹੀਂ ਉਹਨਾਂ ਨੂੰ ਆਪਣੇ ਤੱਕ ਆਪਣੇ ਦਿਲ ਦਾ ਸੁਨੇਹਾ ਭੇਜ ਰਹੇ ਹਾਂ ਕਿ ਪ੍ਰਮਾਤਮਾ ਦਾ ਭਾਣਾ ਮੰਨ ਕੇ ਚਲੋ। ਭਾਣਾ ਤਾਂ ਇਨਸਾਨ ਦਾ ਹੈ, ਪ੍ਰਮਾਤਮਾ ਦਾ ਭਾਣਾ ਨਹੀਂ, ਫਿਰ ਵੀ ਪ੍ਰਮਾਤਮਾ ਦੇ ਭਾਣੇ ਨੂੰ ਮਿੱਠਾ ਮੰਨ ਕੇ ਚੱਲੋ। ਹੁਣ ਬੰਦੇ ਦਾ ਵੱਸ ਨਹੀਂ ਇੱਥੇ ਕੁਝ ਵੀ ਕਰ ਸਕਦੇ ਆ। ਬਸ ਸਾਡਾ ਇਹੀ ਹੈ ਕਿ ਜਿਹੜਾ ਇਹ ਬੰਦੇ ਨੇ ਇਦਾਂ ਦਾ ਕੰਮ ਕੀਤਾ ਆ, ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਨਹੀਂ ਤਾਂ ਕੋਈ ਇਦਾਂ ਦੀ ਸਜ਼ਾ ਦਿੱਤੀ ਜਾਵੇ ਜਿਹਦੇ ਨਾਲ ਲੋਕਾਂ ਨੂੰ ਮਨ 'ਚ ਡਰ ਪੈ ਜਾਵੇ ਕਿ ਬੱਚਿਆਂ ਨਾਲ ਜਾਂ ਰੇਪ ਕੇਸ ਨਹੀਂ ਕਰਨਾ ਜ਼ਿੰਦਗੀ ਦੇ ਵਿੱਚ। ਕੋਈ ਇਦਾਂ ਦਾ ਕਾਨੂੰਨ ਬਣਾਇਆ ਜਾਵੇ ਕਿ ਲੋਕਾਂ ਦੇ ਦਿਲਾਂ 'ਚ ਡਰ ਹੋਵੇ। ਸੋ ਪਰਿਵਾਰ ਦੇ ਪੈਰਾਂ 'ਚ ਲੱਖ ਲੱਖ ਮੇਰਾ ਪ੍ਰਣਾਮ ਆ, ਜਿਹੜੀ ਇਹੋ ਜਿਹੀ ਮਾਂ ਆ ਜਿਹੜਾ ਐਡਾ ਵੱਡਾ ਦਿਲ ਕਰਕੇ ਉਹਨੇ ਇਹ ਭਾਣੇ ਨੂੰ ਮੰਨਿਆ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.